ਇਹ ਭਾਈ ਸਾਹਿਬ, ਮੈਂ ਜਦੋਂ ਦਾ ਜੰਮਿਆ,
ਹਾਂ, ਜਦੋਂ ਦਾ ਤੇਰਾ ਜਨਮ ਹੋਇਆ
ਹਾਂ, ਮੈਂ ਬਈ ਅਕਾਲ ਪੁਰਖ ਰੱਬ ਨਹੀਂ ਦੇਖਿਆ,
ਤਾਂ ਰੱਬ ਨਹੀਂ ਦੇਖਿਆ?
ਮੈਂ ਰੱਬ ਨਹੀਂ ਦੇਖਿਆ, ਪਰਮਾਤਮਾ ਨਹੀਂ ਦੇਖਿਆ।
ਪੱਕੀ ਗੱਲ ਹੈ? ਅੱਛਾ,
ਰੱਬ ਰਹਿੰਦਾ ਕਿੱਥੇ ਹੈ?
ਆਹੋ,
ਰੱਬ ਬਹਿੰਦਾ ਕਿੱਥੇ ਹੈ?
ਅੱਛਾ।
ਰੱਬ ਦਾ ਹੈੱਡ ਕੁਆਟਰ ਕਿੱਥੇ ਹੈ?
ਲੈ ਦੱਸ, ਲੈ ਕਹਿੰਦਾ ਹੈੱਡ ਕੁਆਟਰ ਕਿੱਥੇ ਰੱਬ ਦਾ?
ਆ ਸਿਆਣੇ ਕਹਿੰਦੇ ਨੇ, ਮੈਂ ਚੰਗੇ ਚੰਗੇ ਡਾਕਟਰਾਂ, ਵਕੀਲਾਂ, ਜੱਜਾਂ ਕੋਲੇ ਜਾਇਆ, ਕਹਿੰਦੇ ਕਾਕਾ ਜੇ ਤੇਰੀ ਗੱਲ ਦਾ ਜਵਾਬ ਦਊ ਕੋਈ ਨਕਲੀਆ ਦੇਊ।
ਹਾਂ, ਜਾਇਆ। ਅੱਛਾ ਅੱਛਾ,
ਮੈਂ ਤਾਂ ਡੇਰੇ 'ਚ ਆਇਆ ਇੱਥੇ।
ਤਾਂ ਇੱਥੇ ਆਇਆ ਤੂੰ।
ਹਾਂ, ਮੈਂ ਕਿਹਾ ਉੱਥੇ Badi Tibbe Wale ਨਕਲੀਏ ਆਉਣਗੇ।
ਹਾਂ ਹਾਂ ਹਾਂ, ਠੀਕ ਹੈ।
ਹਾਂ, ਤਾਂ ਆਇਆ ਬਾਈ, ਮੈਨੂੰ ਰੱਬ ਮਿਲਾ,
ਵੀ ਤੈਨੂੰ ਰੱਬ ਤੈਨੂੰ ਫਿਰ ਤੈਨੂੰ ਐ ਦੱਸ, ਉਹ ਪਾਗਲਾ ਗੱਲ ਸੁਣ ਮੇਰੀ, ਓਏ ਰੱਬ ਤਾਂ ਤੇਰੇ ਅੰਦਰ ਹੈ, ਰੱਬ ਤੇਰੇ ਵਿੱਚ ਰੱਬ ਹੈ।
ਰੱਬ ਦੇ ਦਰਸ਼ਨ ਕਰਾ ਦੇ। ਹਾਂ ਹਾਂ ਹਾਂ, ਰੱਬ ਮੇਰੇ ਵਿੱਚ ਨਾ ਯਾਰ, ਇਹ ਤਾਂ ਗਲਤ ਗੱਲ ਹੈ।
ਲੈ ਕਹਿੰਦਾ ਗਲਤ ਗੱਲ ਹੈ।
ਮੇਰੇ 'ਚ ਰੱਬ ਕਿਵੇਂ ਹੋ ਜੂ ਯਾਰ?
ਉਹ ਪਾਗਲਾ, ਵੇਦ ਗ੍ਰੰਥ ਕਦੇ ਝੂਠ ਨਹੀਂ ਹੁੰਦੇ ਹੁੰਦੇ, ਸੱਚੇ ਨੇ ਨਾ?
ਨਹੀਂ, ਉਹ ਸੱਚੇ ਨੇ, ਉਹ ਸੱਚੇ ਨੇ।
ਫਿਰ ਮੈਂ ਜਿਹੜੀ ਤੈਨੂੰ ਗੱਲ ਕਹਿਣਾ ਵੀ ਰੱਬ ਤਾਂ ਬੇਟਾ ਤੇਰੇ ਅੰਦਰ ਹੈ,
ਹਾਂ, ਰੱਬ ਮੇਰੇ ਵਿੱਚ।
ਤੇਰੇ ਵਿੱਚ।
ਆਹ ਦੇਖ ਲੈ, ਤੇਰੇ ਸਾਹਮਣੇ ਸਾਰੇ ਕੱਪੜੇ ਲੀੜੇ ਲਾਹੀ ਖੜਾ, ਕਿਤੇ ਨਹੀਂ ਅੜਕਦਾ,
ਆਹੋ, ਐ ਨਹੀਂ ਅੜਕਦਾ ਇਹ, ਐ ਨਹੀਂ, ਐ ਨਹੀਂ, ਐ ਨਹੀਂ ਅੜਕਦਾ ਹੁੰਦਾ ਰੱਬ,
ਐ ਨਹੀਂ ਮਿਲਦਾ।
ਐ ਨਹੀਂ ਮਿਲਦਾ ਪੁੱਤ।
ਖੋਲੋ ਵੀਰੇ ਮਾੜਾ ਯਾਰ।
ਰੱਬ ਤਾਂ ਮਿਲਦਾ, ਮਿਹਨਤ ਕਰਨੀ ਪੈਂਦੀ ਹੈ, ਪਛਾਣਨਾ ਪੈਂਦਾ।
ਯਾਨੀ ਰੱਬ ਨੂੰ ਮਿਲਣ ਦਾ ਢੰਗ ਹੈ ਕੋਈ,
ਰੱਬ ਨੂੰ ਮਿਲਣ ਵਾਸਤੇ ਮਿਹਨਤ ਕਰਨੀ ਪੈਂਦੀ।
ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਮੈਂ ਦਿਹਾੜੀ ਕਰਦਾ,
ਓਏ ਉਹ ਮਿਹਨਤ ਨਹੀਂ, ਉਹ ਤਾਂ ਤੂੰ ਆਪਣੇ ਪੇਟ ਵਾਸਤੇ ਕਰਦਾ, ਆਪਣੇ ਪਰਿਵਾਰ ਵਾਸਤੇ।
ਆਪਣੇ ਪਰਿਵਾਰ ਵਾਸਤੇ ਕਰਦਾ,
ਉਹਦੇ ਵਾਸਤੇ ਕੀ ਕਰਨਾ?
ਰੱਬ ਵਾਸਤੇ।
ਰੱਬ ਵਾਸਤੇ।
ਰੱਬ ਮੈਨੂੰ ਰੋਟੀ ਦਿੰਦਾ, ਮੈਂ ਖਾ ਲੈਂਦਾ, ਹੋਰ ਕੀ ਕਰਾਂ ਹੁਣ ਰੱਬ ਵਾਸਤੇ?
ਇਹ ਗੱਲ ਨਹੀਂ ਹੈ ਪੁੱਤਰ, ਗੱਲ ਸੁਣ ਮੇਰੀ।
ਅੱਛਾ
ਰੱਬ ਨੂੰ ਪਾਉਣ ਵਾਸਤੇ ਕੁਝ ਯਤਨ ਕਰਨੇ ਪੈਂਦੇ ਨੇ, ਮਿਹਨਤ ਕਰਨੀ ਪੈਂਦੀ ਹੈ,
ਅੱਛਾ, ਰੱਬ ਨੂੰ ਮਿਲਣ ਵਾਸਤੇ, ਪਾਉਣ ਵਾਸਤੇ ਪਰਮਾਤਮਾ ਨੂੰ ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਕਰ।
ਕੀ ਬਈ?
ਸਭ ਤੋਂ ਪਹਿਲਾਂ ਸਵੇਰੇ ਤੜਕੇ 4 ਵਜੇ ਉੱਠਿਆ ਕਰ,
ਹਾਂ, ਸਵੇਰੇ 4 ਵਜੇ ਜਦੋਂ ਗੁਰੂ ਘਰ ਦੇ ਵਿੱਚ ਕੀਰਤਨ ਹੁੰਦਾ ਹੁੰਦਾ, ਮੰਦਰਾਂ 'ਚ ਟੱਲੀਆਂ ਵੱਜਦੀਆਂ ਨੇ, ਬਾਂਗਾਂ ਮਿਲਦੀਆਂ ਨੇ, ਅੱਲਾਹੁ ਅਕਬਰ ਦੇ ਹੋਕੇ ਪੈਂਦੇ ਨੇ, ਉੱਥੇ ਵੀ ਠਾਕੁਰ ਦੁਆਰੇ ਵੀ।
ਹੁੰਦਾ ਕਿ ਨਾ? ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਸ਼ਿਵਾਲਿਆਂ ਦੇ ਵਿੱਚ, ਠਾਕੁਰ ਦੁਆਰੇ ਸਵੇਰੇ ਮੇਰਾ ਪੁੱਤ 4 ਵਜੇ ਉੱਠਿਆ ਕਰ,
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਸਵੇਰ ਦੇ 4 ਵਜੇ ਅੰਮ੍ਰਿਤ ਵੇਲੇ ਉੱਠਿਆ ਕਰਾਂ,
ਅੰਮ੍ਰਿਤ ਵੇਲੇ ਉੱਠਿਆ ਕਰ।
ਫੇਰ
ਕਿਸੇ ਮੋਟਰ ਤੇ ਚਲਿਆ ਗਿਆ,
ਕਿਸੇ ਨਹਿਰ ਤੇ ਚਲੇ ਜਾਵਾਂ,
ਕਿਸੇ ਵਾਟਰ ਬਾਕਸ ਤੇ ਚਲਿਆ ਗਿਆ,
ਕਿਸੇ ਵਾਟਰ ਵਰਕਸ ਤੇ ਚਲੇ ਜਾਵਾਂ,
ਉੱਥੇ ਜਾ ਕੇ ਇਸ਼ਨਾਨ ਕਰ।
ਇਸ਼ਨਾਨ ਕਰਨਾ ਹੈ, ਉੱਥੇ ਕੀ ਕਹਿਣਾ ਹੈ?
ਹਾਂ, ਯਾਨੀ ਕਿ ਸਵੇਰੇ 4 ਵਜੇ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ, ਨਹਾਤਾ ਧੋਤਾ, ਹਾਂ, ਉੱਥੇ ਜਾ ਕੇ ਉਸ ਅਕਾਲ ਪੁਰਖ ਨੂੰ ਇਸ਼ਨਾਨ ਕਰਨ ਮੌਕੇ ਸ਼ਲੋਕ ਵੀ ਬੋਲਣਾ ਹੈ, ਸ਼ਲੋਕ ਪੜ੍ਹਨਾ।
ਅੱਛਾ, ਹਾਂ, ਇਸ਼ਨਾਨ ਕਰਕੇ, ਹੈ, ਉੱਥੇ ਜਾ ਕੇ, ਹਾਂ, ਇਸ਼ਨਾਨ ਕਰਨਾ ਹੈ, ਇੱਕ ਸ਼ਲੋਕ ਪੜ੍ਹਨਾ ਹੈ, ਗੁਰਬਾਣੀ ਦਾ ਸ਼ਲੋਕ ਪੜ੍ਹਨਾ ਹੈ।
ਹਾਂ, ਜਲ ਮਿਲਿਆ ਪਰਮੇਸ਼ਰ ਮਿਲਿਆ।
ਕੀ ਬਈ? ਜਲ ਮਿਲਿਆ ਪਰਮੇਸ਼ਰ ਮਿਲਿਆ।
ਜਲ ਮਿਲਿਆ ਪਰਮੇਸ਼ਰ ਮਿਲਿਆ, ਜਲ ਕਾ ਜਾਮਾ ਪਹਿਨ ਕੇ ਮੇਰੇ ਤਨ ਕੀ ਗਈ ਬਲਾ, ਮੈਂ ਬਲਿਹਾਰੀ ਨਾਨਕਾ ਜੀ ਨੇ ਸਤਿਗੁਰ ਦਿੱਤੇ ਮਿਲਾ।
ਆਹਾ ਹਾਂ ਆਹਾ ਹਾਂ, ਇਹ ਗੱਲ ਸੱਚ ਹੈ, ਬਿਲਕੁਲ ਸੱਚ ਹੈ, ਇਹ ਕਹਿਣੀ ਪਊ।
ਇਹ ਕਹਿਣੀ ਪੈਂਦੀ ਹੈ ਪੁੱਤ। ਹਾਂ, ਰੱਬ ਮਿਲੂ।
ਅੱਛਾ, ਫਿਰ ਰੱਬ ਮਿਲ ਜੂ। ਇਹਦੇ ਨਾਲ ਵੀ ਗੁਰੂ ਮਹਾਰਾਜ ਦੀ ਅਗਵਾਈ ਹੈ, ਇਸ ਸ਼ਲੋਕ ਦੇ ਨਾਲ ਵੀ ਗੁਰੂ ਮਹਾਰਾਜ ਦੀ ਅਗਵਾਈ ਹੈ।
ਕੀ ਕੀ ਗਵਾਹੀ ਹੈ?
ਜਲ ਕੈ ਮਾਂਜਣ ਜੈ ਗਤ ਹੋਵੇ, ਨਿਤ ਉਠ ਮੀਂਡਕ ਨਾਵੇ, ਜੈਸੇ ਮੀਂਡਕ ਤੈਸੇ ਵੋ ਨਰ ਫਿਰ ਫਿਰ ਜੂਨੀ ਆਵੇ।
ਹਾਂ ਯਾਰ,
ਜੇ ਰੱਬ ਜਲ ਦੇ ਵਿੱਚ ਹੁੰਦਾ, ਫਿਰ ਡੱਡੂ ਜਲ 'ਚ, ਕੱਛੂ ਜਲ 'ਚ, ਮੱਛੀਆਂ ਜਲ 'ਚ, ਸੱਪ ਸਲੂਤੀਆਂ ਜਲ 'ਚ, ਆਪਣਾ ਤਾਂ ਰੱਬ ਦੇ ਵਿੱਚ ਕੋਈ ਹਿੱਸਾ ਹੀ ਨਹੀਂ ਰਹਿ ਗਿਆ ਫਿਰ।
ਅੱਛਾ ਅੱਛਾ, ਬਿਲਕੁਲ ਬਿਲਕੁਲ, ਆਹੋ
ਇਹ ਵੀ ਗਲਤ ਹੈ।
ਯਾਰ, ਤੇਰੇ ਸ਼ਲੋਕ ਦੇ ਹਿਸਾਬ ਦੇ ਨਾਲ ਵਾਕਈ ਤੇਰੀ ਗੱਲ ਸਹੀ ਹੈ, ਵਾਕਈ ਤੇਰੀ ਗੱਲ ਸਹੀ ਹੈ।
ਹਾਂ ਹੈ, ਮੇਰੀ ਗੱਲ ਗਲਤ ਨਹੀਂ ਹੈ ਨਾ ਬਈ, ਬਿਲਕੁਲ ਨਹੀਂ।
ਨਹੀਂ ਨਹੀਂ, ਗਲਤ ਨਹੀਂ ਹੈ। ਫਿਰ ਇੱਕ ਗੱਲ ਹੋਰ ਹੈ,
ਅੱਛਾ,
ਪੁੱਠਾ ਲਮਕਣ ਦੇ ਨਾਲ ਵੀ ਰੱਬ ਮਿਲ ਜਾਂਦਾ।
ਉਹ ਸੱਚ ਇੱਕ ਗੱਲ ਹੋਰ ਹੈ ਭਾਈ, ਇਹ ਗੱਲ ਤੇਰੀ ਮੈਨੂੰ ਥੋੜੀ ਜਿਹੀ ਸਹੀ ਲੱਗੀ, ਜਿਹੜਾ ਤੈਂ ਮੈਨੂੰ ਕਿਹਾ ਵੀ ਤੇਰੇ ਅੰਦਰ ਰੱਬ ਹੈ।
ਕਿਵੇਂ? ਅੰਦਰ ਤੇਰੇ ਰੱਬ ਹੈ।
ਰਾਤ ਭਾਈ ਗੱਲ ਮੈਂ ਦੇਖੀ ਏ,
ਰਾਤ ਦੇਖੀ ਫਿਰ ਮੰਨ ਗਿਆ ਕਿ ਨਹੀਂ?
ਰਾਤ ਗੱਲ ਦੇਖੀ ਏ, ਰਾਤ 2 ਵਜੇ ਲਾਈਟ ਚਲੀ ਗਈ।
ਰਾਤ।
ਹਾਂ, ਹੁਣ ਸਾਡਾ ਬਿੱਲ ਵੀ ਨਹੀਂ ਆਉਂਦਾ, ਬਿੱਲ ਮਾਫ ਹੈ ਸਾਡਾ।
ਅੱਛਾ, ਫਿਰ ਬਿੱਲ ਮਾਫ ਹੈ ਹੁਣ?
ਹਾਂ, ਬਿੱਲ ਸਾਡਾ ਮਾਫ ਹੈ।
ਅੱਛਾ, ਫਿਰ ਲਾਈਟ ਆਈ ਨਹੀਂ, ਲਾਈਟ ਬਾਗੀ।
ਹਾਂ, ਲਾਈਟ ਚਲੀ ਗਈ।
ਅੱਛਾ, ਫਿਰ?
ਉਹ ਮੈਂ ਜਦ ਪਿਆ ਭਾਈ, ਉਧਰੋਂ ਲਾਈਟ ਵਗ ਗਈ।
ਹਾਂ, ਅੱਛਾ,
ਮੈਂ ਦੇਖਿਆ ਮੇਰੇ ਦੇਹ ਬੱਖੀ ਚ ਲੱਤ, ਮੇਰੇ ਦੇਹ ਬੱਖੀ ਚ ਲੱਤ ਮੇਰੇ।
ਤੇਰੇ। ਅੱਛਾ
ਮੈਂ ਦੇਖਾ, ਮੈਂ ਕਮਰੇ 'ਚ ਮੇਰੇ ਹੈ ਕੋਈ ਨਹੀਂ ਹੋਰ, ਇਹ ਬੱਖੀ 'ਚ ਲੱਤਾਂ।
ਅੱਛਾ,
ਫਿਰ ਭਾਈ ਮੇਰੇ ਰਾਤ ਰੱਬ ਹੀ ਮਾਰਦਾ ਸੀ। ਇਹ ਸੱਚੀ
ਦੇਖੀ ਤੂੰ ਚਲਾ ਪੇ ਲੱਗਿਆ ਫਿਰ ਆਪ ਜ਼ਿਆਦਾ ਨਾ ਹੋਤਾ ਦੇਖੋ ਕੀ ਤੇ ਚਲਾਕੀਆਂ ਕਰਦਾ ਜ਼ਿਆਦਾ।
ਨਹੀਂ, ਮੈਂ ਉਹ ਗੱਲ ਕਰਦਾ ਨਾ, ਮੈਨੂੰ ਤਾਂ ਐ ਲੱਗਿਆ ਰਾਤ ਜਿਵੇਂ ਮੇਰੇ ਬੱਖੀ 'ਚ ਲੱਤਾਂ ਦਿੰਦਾ ਹੁੰਦਾ ਉਹ
ਉਹ ਨਹੀਂ ਪਾਗਲਾ, ਗੱਲ ਸੁਣ ਮੇਰੀ।
ਹੈ।
ਮੇਰਾ ਮਤਲਬ ਕਹਿਣ ਦਾ ਮਿਹਨਤ ਕਰਨੀ ਪੈਂਦੀ ਹੈ ਪੁੱਤ, ਸਮਝ ਗਿਆ ਕਿ ਨਹੀਂ?
ਅੱਛਾ, ਪਰਮਾਤਮਾ ਦੀ ਭਗਤੀ ਕਰਨੀ ਪੈਂਦੀ ਹੈ, ਫਿਰ ਰੱਬ ਮਿਲਦਾ।
ਭਗਤੀ ਕਰਨੀ ਪੈਂਦੀ ਹੈ, ਸਮਝ ਗਿਆ? ਇੱਕ ਹੋਰ
ਕੋਈ ਹੋਰ ਤਰੀਕਾ ਦੱਸ, ਇਹ ਗਲਤ ਹੈ।
ਇਹ ਹੋਰ ਕਹਿੰਦੇ ਨੇ ਇੱਕ ਸਿਆਣੇ, ਕਹਿੰਦੇ ਪੁੱਠਾ ਲਮਕਣ ਦੇ ਨਾਲ ਵੀ ਰੱਬ ਮਿਲ ਜਾਂਦਾ।
ਕੀ ਸੁਣ ਲੱਗ ਉਹ ਕਾਕਾ, ਰੌਲਾ ਨਾ ਪਾ ਪੁੱਤ, ਰੌਲਾ ਨਾ ਪਾ, ਰੌਲਾ ਨਾ ਪਾ।
ਕੋਈ ਨਹੀਂ।
ਜਿੰਨਾ ਤੂੰ ਰੌਲਾ ਪਾਉਣਾ ਨਾ, ਆਰੇ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਜੇ ਤੂੰ ਰੌਲਾ ਨਾ ਪਾਉਂਦਾ, ਜੇ ਤੂੰ ਨਾ ਹੁੰਦਾ, ਤੇਰੇ ਦੋ ਤਿੰਨ ਭਾਈ ਹੋਰ ਹੁੰਦੇ।
ਆਹੋ, ਹਾਂ ਹਾਂ, ਉਹ ਤਾਂ ਉਦੋਂ ਵੀ ਵਧੀਆ ਗੱਲ ਹੈ ਸਗਾ ਜਿੱਥੇ ਉਰੇ ਆ ਓਏ, ਹਰਾਮ ਜ਼ਿਆਦਾ ਨਾ ਹੋਵੇ ਤਾਂ ਆਉਂਦਾ। ਉਰੇ ਆ, ਗੱਲ ਸੁਣ ਮੇਰੀ। ਉਹ ਇੱਕ ਸਿਆਣੇ ਕਹਿੰਦੇ ਨੇ, ਕਹਿੰਦੇ ਪੁੱਤਰ ਪੁੱਠਾ ਲਮਕਣ ਨਾਲ ਵੀ ਰੱਬ ਮਿਲਦਾ ਹੈ।
ਪੁੱਠਾ ਲਮਕੇ ਤੇ ਕੌਣ ਲਮਕਿਆ ਪੁੱਠਾ ਦੱਸ ਨਾ, ਮੈਨੂੰ ਨਹੀਂ ਪਤਾ।
ਕੌਣ ਲਮਕਿਆ? ਪਤਾ ਤੈਨੂੰ? ਪਾਕ ਪਟਨ ਸ਼ਰੀਫ ਦੇ ਵਿੱਚ ਬਾਬਾ ਫਰੀਦ ਜੀ ਪੁੱਠੇ ਲਮਕੇ,
ਜਿਨ੍ਹਾਂ ਦੀ ਗੁਰੂ ਮਹਾਰਾਜ ਦੇ ਵਿੱਚ ਬਾਣੀ ਹੈ, ਸ਼ਲੋਕ ਹੈਗੇ ਨੇ।
ਗੁਰੂ ਮਹਾਰਾਜ ਦੇ ਵਿੱਚ ਸ਼ਲੋਕ ਨੇ, ਠੀਕ ਹੈ।
ਹਾਂ
ਉਹਨਾਂ ਨੇ ਰੱਬ ਨੂੰ ਮਿਲਣ ਵਾਸਤੇ ਪਤਾ ਕੀ ਕਰਿਆ?
ਹਾਂ, ਕੀ ਕੀਤਾ ਬਈ?
ਪਹਿਲੇ ਹੁਣ ਆਪ ਜੰਗਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦੂਰ ਖੂਹ ਹੁੰਦੇ ਹੁੰਦੇ ਤੇ
ਖੂਹ ਹੁੰਦੇ ਸੀ,
ਖੂਹ ਦੇ ਉੱਪਰ ਟਿੰਡਾਂ ਹੁੰਦੀਆਂ ਤੀਆਂ, ਹੁੰਦੀਆਂ ਤੀਆਂ ਨਾ।
ਟਿੰਡਾਂ ਵੀ ਹੁੰਦੀਆਂ ਸੀ, ਹੁੰਦੀਆਂ ਸੀ।
ਉਹਨਾਂ ਨੇ ਕੀ ਕਰਿਆ?
ਹਾਂ,
ਲਿਜਾ ਕੇ ਦੋ ਸੰਗਲ ਦੋਨਾਂ ਲੱਤਾਂ ਨੂੰ ਪਾ ਕੇ ਉੱਪਰ ਟਿੰਡਾਂ ਦੇ ਨਾਲ ਬੰਨ੍ਹਤੇ, ਆਪ ਪੁੱਠੇ ਲਮਕ ਕੇ ਖੂਹ ਦੇ ਵਿੱਚ।
ਅੱਛਾ ਅੱਛਾ। ਬਾਬਾ ਫਰੀਦ ਸਾਹਿਬ ਪਾਕ ਪਟਨ ਸ਼ਰੀਫ ਵਾਲੇ ਸੰਗਲ ਪੈਰਾਂ ਦੇ ਵਿੱਚ ਪਾ ਕੇ ਪੁੱਠੇ ਲਮਕ ਗਏ।
ਹਾਂ, ਪੁੱਠੇ ਲਮਕ ਗਏ। ਪੁੱਠਾ ਲਮਕਣ ਤੋਂ ਬਾਅਦ 5-4 ਦਿਨ ਹੋ ਗਏ ਉਹਨਾਂ ਨੂੰ ਲਟਕਿਆਂ ਨੂੰ।
ਹਾਂ, ਲੜਕਿਆਂ ਨੂੰ
ਉੱਥੇ ਇੱਕ ਅਯਾਰੀ ਆਉਂਦਾ ਬੱਕਰੀਆਂ ਚਾਰਨ ਵਾਲਾ,
ਗੰਜਾ ਵਾਲੀ ਬੱਕਰੀਆਂ ਚਾਰਦਾ ਫਿਰਦਾ ਸੀ, ਉਹ ਆ ਗਿਆ।
ਗੰਜਾ ਯਾਰੀ, ਉਹ ਆ ਗਿਆ, ਉਹ ਵੀ ਖੂਹ ਤੇ ਆ ਗਿਆ।
ਹਾਂ, ਅੱਛਾ,
ਉਹ ਆ ਕੇ ਜਦ ਦੇਖਿਆ ਤਾਂ ਬਾਬਾ ਜੀ ਅੰਦਰ ਪੁੱਠੇ ਲਮਕੇ ਹੋਏ ਨੇ, ਉਹ ਮਾਲਕ ਨੂੰ ਯਾਦ ਕਰ ਰਹੇ ਨੇ।
ਓ ਹੋ ਹੋ, ਕਰ ਰਹੇ ਨੇ।
ਉਹ ਜਾ ਕੇ ਬਾਬਾ ਜੀ ਨਮਸਕਾਰ।
ਹਾਂ,
ਉਹ ਕਹਿੰਦਾ ਭਾਈ ਕੌਣ ਹੈ? ਕਹਿੰਦਾ ਜੀ ਮੈਂ ਗੰਜਾ ਯਾਰੀ।
ਆਹਾ,
ਕਹਿੰਦਾ ਬਾਬਾ ਜੀ ਤੁਸੀਂ ਕੀ ਕਰਦੇ ਹੋ, ਆਹ ਤੁਸੀਂ ਕੀ ਕਰ ਰਹੇ ਹੋ?
ਆਹ ਕਿਹੜੇ ਕੰਮ ਲੱਗੇ ਹੋ ਤੁਸੀਂ ਇਹ? ਹਾਂ,
ਉਹ ਕਹਿੰਦਾ ਭਾਈ ਮੈਂ ਉਸ ਰੱਬ ਦੇ ਦਰਸ਼ਨ ਕਰਨੇ ਨੇ।
ਆਹਾ ਹਾ ਹਾ, ਤੇ ਕੈਸੀ ਗੱਲ ਹੈ?
ਕਹਿੰਦਾ ਰੱਬ ਦੇ ਦਰਸ਼ਨ ਕਰਨੇ ਨੇ?
ਕਹਿੰਦਾ ਹੋ ਜਾਣਗੇ।
ਕਹਿੰਦਾ ਬਾਬਾ ਜੀ ਇਹ ਮਿਲ ਜੂ ਰੱਬ। ਕਹਿੰਦਾ ਹੋਰ ਉਹਨੂੰ?
ਹਾਂ
ਕਹਿੰਦਾ ਅੱਛਾ। ਉੱਥੋਂ ਹੀ ਬੱਕਰੀਆਂ ਦੇ ਮਾਰਿਆ ਡੰਡਾ, ਕਹਿੰਦਾ ਜਾਓ ਪਿੰਡ ਨੂੰ।
ਹਾਂ, ਅੱਛਾ,
ਗੰਜੇ ਯਾਰੀ ਨੇ। ਹੁਣ ਬੱਕਰੀਆਂ ਵਾਲੇ ਹੋਣ, ਆਪਣੇ ਜ਼ਿਮੀਂਦਾਰਾਂ ਨੂੰ ਵੀ ਪਤਾ ਹੈ, ਸੁੱਬ ਵੱਟਣ ਲੱਗ ਜਾਂਦੇ ਰਿਹਾ, ਹਾਰੀ ਚ ਮੂਹਰੇ ਸੁੱਬ ਵੱਟਣਗੇ।
ਆ ਹਾੜੀ ਸੁਬ ਵੱਟਦੇ ਨੇ, ਸਹੀ ਗੱਲ ਹੈ।
ਉੱਥੇ ਖੜੀ ਸੀ ਕੋਲੇ ਬਟੇਰ, ਬਟੇਰ ਵੱਢ ਲਿਆਇਆ, ਸੁੱਬ ਵੱਟ ਲਏ, ਦੋ ਸੁੱਬ ਵੱਟ ਕੇ ਪੈਰਾਂ ਦੇ ਵਿੱਚ ਪਾਇਆ।
ਪਟੇਰ ਖੜੀ ਸੀ, ਸੁਬ ਵੱਟ ਲਿਆ। ਅੱਛਾ, ਹਾਂ, ਉਹ ਗੰਜੇ ਜਾਲੀ ਨੇ
ਗੰਜੇ ਯਾਰੀ ਨੇ ਸੰਗਲ ਉਹਨਾਂ ਦੇ ਬਰਾਬਰ ਬਾਬਾ ਫਰੀਦ ਬਰਬਰੇ ਉਹ ਲਮਕ ਗਿਆ।
ਬਰਾਬਰੀ ਉਹ ਲਮਕ ਗਿਆ। ਫੇਰ
ਹੁਣ ਸੰਗਲਾਂ ਨੂੰ ਕੀ ਹੋਣਾ ਸੀ ਖਬਰ ਹੈ ਕਦ ਟੁੱਟਦੇ ਉਹ।
ਆ 2 ਸਾਲ ਨੂੰ ਟੁੱਟਦੇ, ਸਾਲ ਨੂੰ ਟੁੱਟਦੇ।
ਹੁਣ ਰੱਬ ਦਾ ਉਸ ਪਾਰ ਬ੍ਰਹਮ ਪਰਮੇਸ਼ਰ ਦਾ ਰੱਬ ਦਾ
ਅੱਛਾ, ਵਾਹਿਗੁਰੂ ਦਾ ਅਕਾਲ ਪੁਰਖ ਦਾ ਸਿੰਘਾਸਨ ਡੋਲਿਆ।
ਅਕਾਲ ਪੁਰਖ ਦਾ ਉਹਦਾ ਸਿੰਘਾਸਨ ਡੋਲ ਗਿਆ ਵੀ ਇਹਦੇ ਬਾਬਾ ਫਰੀਦ ਤੇ ਤਾਂ ਸੰਗਲ ਟੁੱਟਣੇ ਨਹੀਂ ਹਣਗੇ, ਇਹ ਤਾਂ ਮੇਰੀ ਯਾਦ ਦੇ ਵਿੱਚ ਮਰ ਜੂ, ਸੁੱਬ ਤਾਂ ਟੁੱਟ ਜਾਣਗੇ।
ਹਾਂ, ਪਤਾ ਨਹੀਂ ਕਦ ਟੁੱਟੂ। ਆਹਾ, ਸੱਚੀ ਗੱਲ ਹੈ,
ਆਪਣੇ ਆਪ ਉਸ ਮਾਲਕ ਨੂੰ ਆਉਣਾ ਪਿਆ, ਬਾਬਾ ਫਰੀਦ ਨੂੰ ਮਿਲਣਾ ਪਿਆ।
ਆਉਣਾ ਪਿਆ ਪਰਮਾਤਮਾ ਨੂੰ, ਸੱਚੀ
ਬਾਬਾ ਫਰੀਦ ਤੋਂ ਪਹਿਲਾਂ ਗੰਜੇ ਯਾਰੀ ਨੂੰ ਦਰਸ਼ਨ ਹੋਏ ਪੁੱਠਾ ਲਮਕਣ ਤੇ।
ਪੁੱਠਾ ਲਮਕਣ ਤੇ। ਫਿਰ ਮੈਂ ਨਹੀਂ ਮੰਨਦਾ ਇਹ ਗੱਲ ਨਾ।
ਇਹ ਵੀ ਬੰਦਾ ਉਹ ਕਿਉਂ?
ਪਹਿਲਾਂ ਐ ਦੱਸ, ਤੂੰ ਦੱਸਦਾ ਬਾਬਾ ਫਰੀਦ ਸਾਹਿਬ ਪੁੱਠੇ ਲਮਕੇ ਖੂਹ ਦੇ ਵਿੱਚ, ਠੀਕ ਹੈ ਨਹੀਂ?
ਆਹੋ ਹਾਂ ਆਹੋ ਲਮਕੇ ਮਿਲ ਗਿਆ।
ਪੁੱਠੇ ਲਮਕੇ, ਉਹਨਾਂ ਨੂੰ ਰੱਬ ਮਿਲ ਗਿਆ। ਆ ਰੋਈਆਂ ਦੇ ਵਿੱਚ ਚਲਿਆ ਜਾ, ਆ ਚਮਗਿੱਦੜ ਪੁੱਠੇ ਹੀ ਲਮਕਦੇ ਨੇ, ਪੁੱਠੇ ਹੀ ਖਾਂਦੇ ਨੇ, ਪੁੱਠੇ ਹੀ ਪੀਂਦੇ ਨੇ, ਪੁੱਠੇ ਹੀ ਸੌਂਦੇ ਨੇ, ਸਾਰਾ ਪ੍ਰੋਗਰਾਮ ਪੁੱਠੇ ਹੀ ਆ ਉਹਨਾਂ ਦਾ।
ਆਹੋ ਹਾਂ ਹਾਂ ਆਹੋ।
ਇਹ ਵੀ ਗਲਤ ਆ। ਪਹਿਲਾਂ ਐ ਦੱਸ ਉਹ ਕਮਲਿਆ, ਤੂੰ ਆਪਣੀ ਮਾਂ ਦੇ ਢਿੱਡ ਦੇ ਵਿੱਚ, ਤੂੰ ਆਪਣੀ ਮਾਂ ਦੇ ਪੇਟ ਦੇ ਵਿੱਚ 9 ਮਹੀਨੇ ਪੁੱਠਾ ਲਮਕਿਆ, ਤੈਨੂੰ ਮਿਲਿਆ
ਹਾਂ। ਆਹੋ। ਮੈਂ ਆਹੋ ਆਹੋ ਇਹ ਕੀ ਕਰਦਾ ਸਾਲਾ? ਦੇਖ ਕਿੱਡਾ ਹਰਾਮੀ ਆ, ਦੇਖ ਦੇਖ ਕਿੱਡਾ ਹਰਾਮੀ ਆ ਸਾਲਾ, ਮੇਰੇ ਤੇ ਹੀ ਸਿੱਟੀ ਜਾਂਦਾ। ਉਹ ਮੇਰੀ ਗੱਲ ਸੁਣ ਓਏ,
ਨਾ? ਗੱਲ ਸਹੀ ਹੈ ਫਿਰ, ਹੁਣ ਗੁੱਸਾ ਕਰਦਾ ਹੈ।
ਤੂੰ ਮੰਨਦਾ ਨਹੀਂ ਹੈਗਾ।
ਨਹੀਂ, ਉਹ ਦਿਨ ਭੁੱਲ ਗਿਆ ਯਾਰ, ਪੁੱਠਾ ਲਮਕਦਾ ਸੀ ਉਦੋਂ ਦਾ, ਐਡੇ ਐਡੇ ਗਲੂਕੋਸ ਲੱਗ।
ਉਹ ਮੈਂ ਮੰਨਦਾ ਗੱਲ ਨੂੰ। ਫਿਰ ਐ ਕਰ ਓਏ, ਗੱਲ ਸੁਣ ਮੇਰੀ, ਫਿਰ ਰੱਬ ਨੂੰ ਤੂੰ ਮਿਲਾ, ਤੂੰ ਮਿਲਾ ਫਿਰ।
ਹਾਂ ਹੈ, ਤੇਰੇ ਹੋਰ ਤਰੀਕਾ ਕੋਈ ਨਹੀਂ ਯਾਦ?
ਨਾ ਮੇਰੇ ਨਹੀਂ ਯਾਦ ਯਾਰ,
ਦੇਖ ਲੈ, ਦੇਖ ਲੈ, ਕੋਈ ਹੋਰ ਢੰਗ ਤੇਰੇ ਯਾਦ ਹੋ।
ਨਾ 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 ਯਾਰ, ਤੂੰ ਮਿਲਾ
ਨਹੀਂ ਯਾਰ, ਲੈ ਮੈਂ ਮਿਲਾਉਣਾ ਤੈਨੂੰ ਰੱਬ।
ਮਿਲਾ। ਪਰ ਗੱਲ ਸੁਣ ਲੈ ਮੇਰੀ, ਆ ਕਿੰਨੇ ਲੋਕ ਬੈਠੇ ਨੇ ਧੋਲੇ ਤੇ ਸਿਆਣੇ ਸਿਆਣੇ।
ਹੈ, ਹਾਂ ਬਿਲਕੁਲ, ਪੜ੍ਹੇ ਲਿਖੇ ਬੈਠੇ ਨੇ।
ਲੈ ਹੁਣ ਤਾਂ ਮੇਰੀਆਂ ਗੱਲਾਂ ਤਾਂ ਦਿੱਤੀਆਂ ਕੱਟ, ਕੱਟੀਆਂ ਕਿ ਨਹੀਂ?
ਹਾਂ ਹਾਂ, ਉਹ ਮੈਂ ਨਹੀਂ ਕੱਟੀਆਂ, ਤਰੀਕੇ ਨਾਲ ਗਲਤ ਹੋਈਆਂ ਨੇ।
ਆਹੋ, ਗਿਆਨ ਨਾਲ ਕੱਟੀਆਂ।
ਹਾਂ ਹਾਂ, ਗਿਆਨ ਦੇ ਨਾਲ।
ਲੈ ਫਿਰ ਮੇਰੀ ਗੱਲ ਸੁਣ ਲੈ, ਤੂੰ ਇੱਥੇ ਰੱਬ ਹੁਣ ਮਿਲਾ ਕੇ ਜਾਈ।
ਹਾਂ, ਆਹ ਕਿੰਨੇ ਲੋਕ ਬੈਠੇ ਨੇ, ਰੱਬ ਦੇ ਦਰਸ਼ਨ ਕਰਾਉਂਗਾ ਤੈਨੂੰ।
ਹਾਂ ਹਾਂ, ਰੱਬ ਦੇ ਦਰਸ਼ਨ ਕਰਾਈ, ਨਹੀਂ ਤਾਂ ਤੂੰ ਆਏ।
ਹਾਂ, ਨਾਲੇ ਇਹ ਦੱਸੂ ਵੀ ਰੱਬ ਦੇ ਦਰਸ਼ਨ ਹੁੰਦੇ ਕਿਹਨੂੰ ਨੇ।
ਅੱਛਾ ਹਾਂ, ਠੀਕ ਹੈ ਫਿਰ ਕੀ ਕਹਾਂ ਬੋਲ।
ਹਾਂ, ਲੈ ਕਹਿ ਮੇਰੇ ਮਗਰ, ਦੋਏ ਹੱਥ ਜੋੜ, ਜੋੜ ਲੈ, ਦੋਏ ਪੈਰ ਜੋੜ, ਸਾਰੀਆਂ ਗਲੀਆਂ ਬੰਦ ਕਰ।
ਲੈ ਜੋੜ ਲੈ, ਜੋੜ ਲੈ, ਜੋੜ ਲੈ। ਮੈਂ ਆਫਰ ਕੇ ਮਰ ਜਾਂ ਕਹਿਣਾ ਸਾਰੀਆਂ ਗਲੀਆਂ ਗਲੀਆਂ ਬੰਦ ਕਰ।
ਓਏ ਰੱਬ ਤਾਂ ਫਿਰ ਸੂਈ ਦੇ ਨੱਕੇ ਵਿੱਚ ਦੀ ਲੰਘ ਜਾਂਦਾ।
ਇਹ ਗੱਲ ਤੇਰੀ ਸਹੀ ਹੈ, ਇਹ ਗੱਲ ਪੁੱਤਰ ਤੇਰੀ ਬਿਲਕੁਲ ਸਹੀ ਹੈ।
ਫਿਰ ਉਹ ਧਾਗਾ ਤਾਂ ਲਗਾ ਦਿੰਦਾ ਸੂਈ ਦੇ ਨੱਕੇ ਵਿੱਚ ਦੀ।
ਉਹ ਮਾਲਕ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਇੱਕ ਐਸਾ ਹੈ ਉਹ, ਅਗਰ ਉਹ ਚਾਹੇ ਤਾਂ ਸਾਰੀ ਦੁਨੀਆ ਨੂੰ ਸੂਈ ਦੇ ਨੱਕੇ ਵਿੱਚ ਦੀ ਕੱਢ ਸਕਦਾ।
ਹਾਂ ਬਿਲਕੁਲ, ਉਹ ਚਾਹੇ ਓਏ ਉਹ ਤਾਂ ਕੱਢ ਹੀ ਸਕਦਾ, ਸਾਨੂੰ ਤਾਂ ਮੋਦੀ ਨੇ ਕੱਢਤਾ ਦੀ ਨੱਕੇ ਵਿੱਚ ਦੀ। ਸਾਡੇ ਤਾਂ ਨਾਸੀ ਧੂੰਆਂ ਮੋਦੀ ਨੇ ਲਿਆ ਕੇ ਰੱਖਿਆ ਲੋਕਡਾਊਨ 'ਚ।
ਚਲੋ ਉਹ ਤਾਂ ਰਾਜਨੀਤੀ, ਆਪਾਂ ਕੀ ਲੈਣਾ ਹੈ? ਤੂੰ ਮਿਲਾ ਹੁਣ ਰੱਬ,
ਮੈਂ ਮਿਲਾਵਾਂ? ਦੋਏ ਹੱਥ ਜੋੜ ਲੈ, ਕਹਿ ਮੇਰੇ ਮਗਰ, ਕਹਿ ਧੰਨ ਗੁਰੂ ਜੀ ਵਾਹਿਗੁਰੂ ਜੀ ਤੂੰ ਸਤਿਗੁਰ ਮੇਰਾ।
ਲੈ ਜੋੜ, ਬੋਲ, ਦੱਸ। ਧੰਨ ਗੁਰੂ ਜੀ ਵਾਹਿਗੁਰੂ ਜੀ ਤੂੰ ਹੀ ਓ ਸਤਿਗੁਰ ਮੇਰਾ।
ਕਹਿ ਤਾਂ ਧੰਨ ਗੁਰੂ ਜੀ ਵਾਹਿਗੁਰੂ ਜੀ ਤੂੰ ਸਤਿਗੁਰ ਮੇਰਾ।
ਕਹਤਾ ਧੰਨ ਗੁਰੂ ਜੀ ਵਾਹਿਗੁਰੂ ਜੀ ਤੂੰ ਹੀ ਓ ਸਤਿਗੁਰ ਮੇਰਾ।
ਓਏ ਪੱਕੀਆਂ ਇੱਟਾਂ ਦੀ ਕੰਧ ਚਣਾਵਾਂ, ਬਾਹਰ ਰਖਾਵਾਂ ਉਚੇਰਾ।
ਪੱਕੀਆਂ ਇੱਟਾਂ ਦੀ ਕੰਧ ਚੜਾਵਾਂ, ਬਾਹਰ ਰਖਾਵਾਂ ਉਚੇਰਾ।
ਅੰਦਰੇ ਘੋੜੀ ਅੰਦਰੇ ਬਸ਼ੇਰਾ।
ਓਏ ਇੱਥੇ ਘੋੜੀ ਬਛੇਰਾ ਰੱਬ ਦੇ ਕੰਮ 'ਚ ਕਿੱਥੇ ਓਏ?
ਹੈਂ,
ਆ ਕੀ ਕਹਾ ਹੈ?
ਆ ਘੋੜੀ ਬਛੇਰੇ ਵਾਲੀ ਗੱਲ, ਰੱਬ ਤਾਂ ਜਮਾਂ ਨੇੜੇ ਰਹਿ ਗਿਆ ਹੁਣ।
ਹਾਂ, ਸਭੀ ਰੱਬ ਨੇੜੇ ਰਹਿ ਗਿਆ।
ਹੋਰ ਕਹਿਣਾ ਪਊ,
ਚੱਲ ਲੈ ਬਈ, ਅੰਦਰੇ ਘੋੜੀ ਤੇ ਅੰਦਰੇ ਬਛੇਰਾ।
ਜੇ ਤੂੰ ਅੰਦਰੋਂ ਕੱਢ ਲਿਆਵੇਂ ਅੱਧ ਤੇਰਾ ਤੇ ਅੱਧ ਮੇਰਾ। ਫੜ ਫੜ।
ਅੱਛਾ ਵੀ ਜੇ ਮੈਂ ਉਹਨੂੰ ਅੰਦਰੋਂ ਕੱਢ ਲਿਆਵਾਂ, ਅੱਧ ਤੇਰਾ ਅੱਧ ਮੇਰਾ, ਜੇ ਭਲਾ ਬਾਈ ਦੀ ਦੇ ਅਚਾਨਕ ਮੈਨੂੰ ਉੱਥੇ ਫੜ ਲਿਆ,
ਹਾਂ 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 ਹਾਂ, ਫਿਰ ਡੰਡਾ ਪਰੇਡ ਤੇਰਾ।
ਫਿਰ ਡੰਡਾ ਪਲੇਟ ਮੇਰਾ, ਫਿਰ ਮੇਰਾ ਡੰਡਾ ਪਲੇਟ ਤੇਰਾ। ਇਹ ਕਿੱਥੋਂ ਸਿੱਖਿਆ ਗੱਲ? ਮੈਂ ਕਹਿੰਦਾ ਡੰਡਾ ਪਲੇਟ ਤੇਰਾ। ਉਰੇ ਆ, ਉਰੇ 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 ਆ ਜਾ ਮੇਰਾ ਪੁੱਤ, ਰੱਬ ਮਿਲਾ, ਰੱਬ ਮਿਲਾ ਹੁਣ।
ਮਿਲਾਵਾਂ?
ਹਾਂ ਸ਼ਾਬਾਸ਼, ਹਾਂ ਬੋਲ ਬੋਲ।
ਲੈ ਵੀ ਚਲਾ ਫਿਰ, ਲੈ ਗੱਲ ਸੁਣ ਲੈ। ਜਿਹਦੇ ਘਰੇ ਅੱਜ ਜਿਉਂਦੇ ਮਾਂ-ਬਾਪ ਬੈਠੇ ਨੇ ਸੰਪੂਰਨ, ਉਹਨੂੰ ਕਿਸੇ ਧਾਮ ਤੇ, ਕਿਸੇ ਤੀਰਥ ਤੇ, ਕਿਸੇ ਗੰਗਾ ਗੋਦਾਵਰੀ ਮੱਕੇ ਉਹਨੂੰ ਜਾਣ ਦੀ ਕਿਤੇ ਲੋੜ ਨਹੀਂ।
ਆਹਾ ਬਾਬਾ ਜੀ, ਆਹਾ,
ਸਭ ਤੋਂ ਉੱਤਮ ਸੇਵਾ, ਵੱਡੀ ਸੇਵਾ ਮਾਂ-ਬਾਪ ਦੀ ਹੈ।
ਮਾਤਾ ਤੀਰਥ ਪਿਤਾ ਤੀਰਥ, ਸਮਝ ਗਏ ਕਿ ਨਹੀਂ?
ਹਾਂ,
ਵਾਕਈ ਸਹੀ ਗੱਲ ਹੈ,
ਏਦੂ ਵੱਡਾ ਕੋਈ ਤੀਰਥ ਨਹੀਂ ਹੈ।
ਨਹੀਂ ਹੈ ਵਾਕਈ।
ਮਾਂ-ਬਾਪ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਹਾਂ
ਜਿਹਨੇ ਆਪਣੇ ਮਾਂ-ਬਾਪ ਰਾਜ਼ੀ ਕਰ ਲਏ, ਉਹਨੇ ਰੱਬ ਰਾਜ਼ੀ ਕਰ ਲਿਆ, ਪਰਮਾਤਮਾ ਰਾਜ਼ੀ ਕਰ ਲਿਆ।
ਹਾਂ, ਇਹ ਯੁੱਗ ਬਦਲ ਗਿਆ ਪੁੱਤਰ ਜੀ। ਹੁਣ ਤੈਨੂੰ ਪਤਾ ਹੈ ਵੀ ਪਹਿਲਾਂ ਮਾਂ ਬਾਪ ਤੋਂ ਬੱਚੇ ਬਹੁਤ ਡਰਦੇ ਹੁੰਦੇ।
ਹਾਂ ਬਿਲਕੁਲ ਡਰਦੇ ਸੀਗੇ, ਸਹੀ ਗੱਲ ਹੈ।
ਵਾਕਈ ਅਸੀਂ ਖੁਦ ਕਹਿੰਦੇ ਆ, ਸਾਡੇ ਮਾਂ ਬਾਪ ਦੇ ਸਾਹਮਣੇ ਅਸੀਂ ਐ ਨਹੀਂ ਝਾਕਦੇ ਹੁੰਦੇ।
ਹਾਂ
ਇਹ ਹਕੀਕਤ ਹੈ ਗੱਲ, ਐ ਨਹੀਂ ਅੱਖਾਂ ਕਰ ਹੁੰਦੇ ਤਾਂ ਨੀਵਾਂ ਨੀਵਾਂ ਝਾਕ ਕਰਦੇ। ਪਹਿਲਾਂ ਮਾਂ
ਉਹ ਪਹਿਲਾਂ ਜਿਹੜੀ ਔਲਾਦ ਸੀ ਡਰਦੀ ਸੀ ਮਾਂ-ਬਾਪ ਤੋਂ, ਜਿਹੜੀ ਹੁਣ ਦੀ ਔਲਾਦ ਹੈ,
ਬਾਪ ਤੋਂ, ਹੁਣ ਜਿਹੜੀ ਹੁਣ ਹੈ ਨਾਲ ਉਹ ਹੁਣ
ਹੁਣ ਪਤਾ ਕਿਹੋ ਜਿਹੀ ਔਲਾਦ ਹੈ? ਘਰੇ ਪਹਿਲਾਂ ਤਾਂ ਲੜ ਪੈਂਦੇ ਨੇ, ਮੈਨੂੰ ਬੁਲਟ ਲੈ ਕੇ ਦੇ, 2.5 ਲੱਖ ਦਾ ਬੁਲਟ ਆਉਂਦਾ, ਉਹ ਬੁੜਾ ਦਾ ਇੱਕ ਦਾ ਬੁਲਟ ਲੈ ਕੇ ਦਿੰਦਾ, ਉਹਦੇ ਮੂਹਰੇ ਹੀ ਪੜਾਕੇ ਮਾਰ ਮਾਰ ਲੰਘਦਾ ਫਿਰ ਉਹ।
ਹਾਂ ਆਹੋ,
ਇਹੋ ਜਿਹੀ ਔਲਾਦ ਹੈ ਅੱਜ ਕੱਲ੍ਹ।
ਯਾਨੀ ਕਿ ਅੱਜ ਕੱਲ ਮਾਂ ਬਾਪ ਔਲਾਦ ਤੋਂ ਡਰਦੇ ਨੇ,
ਅੱਜ ਕੱਲ੍ਹ ਔਲਾਦ ਨਹੀਂ ਡਰਦੀ, ਮਾਂ ਬਾਪ ਡਰਦੇ।
ਮਾਂ ਬਾਪ ਡਰਦੇ ਨੇ। ਇਹ ਹਕੀਕਤ ਹੈ ਨਾ ਗੱਲ,
ਹਾਂ, ਜਦੀ ਕਹਿੰਦੇ ਨੇ ਦਵਾਈ ਪੀ ਜਾਂਗੇ, ਐਂ ਦੇਖ ਲੈ।
ਸਹੀ ਹੈ। ਆਪਣੇ ਤਾਂ ਬਹੁਤ ਹੁੰਦੇ ਨੇ ਕੇਸ ਇਹ ਸਹੀ ਹੈ ਗੱਲ ਬਿਲਕੁਲ।
ਇਹ ਭਾਈ ਸਾਹਿਬ, ਮੈਂ ਗੱਲ ਇਹ ਕਹਿਣੀ ਚਾਹੁੰਦਾ ਤੁਹਾਨੂੰ ਵੀ ਜਿਹਦੇ ਘਰੇ ਅੱਜ ਮਾਂ ਬਾਪ ਬੈਠੇ ਨੇ, ਉਹਨੂੰ ਕਿਸੇ ਗੰਗਾ ਗੋਦਾਵਰੀ ਤੀਰਥਾਂ ਤੇ ਜਾਣ ਦੀ ਲੋੜ ਨਹੀਂ।
ਹਾਂ ਬੋਲੋ, ਬਿਲਕੁਲ ਸਹੀ ਗੱਲ ਹੈ
ਇੱਕ ਲਿਖੀ ਹੈ ਗੱਲ ਸਾਡੇ ਬਜ਼ੁਰਗਾਂ ਨੇ ਕਿ ਮਾਂ ਪਿਓ ਬੁੱਢੇ ਭਏ, ਉਹਨਾਂ ਦੀ ਸੇਵਾ ਕਰੀਏ ਰੱਜ।
ਕਿ ਮਾਂ ਪਿਓ ਬੁੱਢੇ ਹੋਏ ਉਹਨਾਂ ਦੀ ਸੇਵਾ ਕਰੀਏ ਰੱਜ,
ਜਿਹਦੇ ਘਰੇ ਮਾਂ ਬਾਪ ਬੈਠੇ ਉਹਨਾਂ ਨੂੰ ਕਿਸੇ ਕਿਸੇ ਜਗ੍ਹਾ ਜਾਣ ਦੀ ਲੋੜ ਨਹੀਂ।
ਜਾਣ ਦੀ ਲੋੜ ਨਹੀਂ ਹੈ।
ਸਭ ਤੋਂ ਵੱਡਾ ਰੱਬ ਉਹਨਾਂ ਦੇ ਘਰ ਬੈਠਾ।
ਬਿਲਕੁਲ ਬਿਲਕੁਲ ਸਹੀ ਗੱਲ।
ਮਾਂ ਪਿਓ ਬੁੱਢੇ ਭਏ, ਉਹਨਾਂ ਦੀ ਸੇਵਾ ਕਰੀਏ ਰੱਜ, ਤੂੜੀ ਵਾਲੇ ਕੋਠੇ ਬਾੜ ਕੇ ਮਗਰੋਂ ਲਾ ਦਈਏ ਅੱਗ।
ਆਹਾ ਹਾ, ਫੇਰ ਤੇਰਾ ਇਹਦਾ ਇਹ ਕਿੱਥੋਂ ਸਿੱਖਿਆ? ਸਾਲਾ ਪਾਗਲ ਜਿਹਾ ਸਾਰੀ ਗੱਲ ਕਰਕੇ ਬਾਅਦ ਦੇ ਵਿੱਚ ਆ ਕੇ ਕੁਛ ਹੀ ਕਹਿ ਦਿੰਦਾ।
ਲੈ ਲੈ, ਕਹਿੰਦਾ ਬੁੜੇ ਨੂੰ ਤਾਂ ਅੰਦਰੇ ਜਾਂਦੇ, ਕਹਿੰਦਾ ਮਾਂ ਨੂੰ ਕੱਢ ਲਵੇ ਬਾਹਰ। ਲੈ ਓਏ, ਇਹ ਝੁੱਟਰਾ ਨਾ ਭੇੜ, ਤੈਨੂੰ ਇੱਕ ਵਾਰੀ ਕਹਿਤਾ ਰੱਬ ਮਿਲਾ ਹੁਣ।
ਮਲਾਮ।
ਲੈ ਕਹਿੰਦਾ ਪਜਾਮਾ ਹੀ ਹੈ, ਆਹ ਦੇਖ ਆ,
ਅਸੀਂ ਇਹ ਚੀਜ਼ ਨੂੰ ਸਹਿਮਤ ਹਾਂ ਇਹ ਗੱਲ ਨਾਲ। ਜੇ ਤੁਹਾਨੂੰ ਇਹ ਰੱਬ ਦੇ ਮਿਲਣ ਦੀ ਇਹ ਗੱਲ ਵਧੀਆ ਲੱਗੀ ਹੈ ਵੀ ਨੀਤ ਸਾਫ਼ ਵਾਲੇ ਨੂੰ ਰੱਬ ਮਿਲਦਾ ਹੈ। ਸਾਨੂੰ ਪਤਾ ਵੀ ਧਾਰਮਿਕ ਗੱਲਾਂ ਘੱਟ ਹੀ ਪਸੰਦ ਕਰਦੇ ਨੇ, ਪਰ ਅਸੀਂ ਡੇਰੇ ਦੇ ਵਿੱਚ ਪ੍ਰੋਗਰਾਮ ਕਰਦੇ ਹਾਂ, ਉਹਦੇ ਹਿਸਾਬ ਨਾਲ ਹੀ ਪ੍ਰੋਗਰਾਮ ਕਰਾਂਗੇ। ਬੜੀ ਮਿਹਰਬਾਨੀ ਹੈ। ਯਾਦ ਸਾਡੇ ਸਾਰਾ ਕੁਛ ਹੈ, ਸਾਨੂੰ ਆਉਂਦਾ ਸਾਰਾ ਕੁਛ ਹੈ, ਪਰ ਅਸੀਂ ਸੱਭਿਆਚਾਰਕ ਪ੍ਰੋਗਰਾਮ ਸੁਣਾਵਾਂਗੇ, ਅਸੀਂ ਕੋਈ ਗੱਲ ਨਹੀਂ।
ਇਹੀ ਗੱਲ ਹੈ ਸਿਰਫ।
ਹਾਂ,
ਅਸੀਂ ਤਾਂ ਮਰਦਾਨੇ ਚ ਆ, ਸ਼ੁਰੂ ਤੋਂ ਸਾਡੇ ਬਾਪ ਦਾਦੇ ਬਹੁਤ ਪੀੜ੍ਹੀਆਂ ਤੋਂ ਆਹੀ ਕੰਮ ਕਰਦੇ ਨੇ।
ਜਿਹੜੇ ਤਾਂ 47 ਦੇ ਵਿੱਚ ਬਚ ਗਏ, ਜਿਹੜੇ 47 ਦੇ ਵਿੱਚ 1947 ਨੂੰ ਜਿਹੜੇ ਬਚ ਗਏ, ਉਹ ਤਾਂ ਮਰਦਾਨੇ ਕੇ।
ਹਾਂ, ਆਹੋ ਆਹੋ, ਜਿਹੜੇ ਭਾਈ 47 ਚ ਬਚ ਗਏ ਉਹ ਤਾਂ ਮਰਦਾਨੇ ਕੇ।
ਹਾਂ, ਜਿਹੜੇ ਰਗੜੇ ਗਏ ਉਹ ਰਗੜਦਾਨੇ ਕੇ।
ਲੈ ਕਹਿੰਦਾ ਜਿਹੜੇ ਰਗੜੇ ਗਏ ਉਹ ਰਗੜਦਾਨੇ ਕੇ। ਹੈ ਦੇਖ, ਬੇਵਕੂਫ ਦਾ ਹੋਵੇ ਤਾਂ। ਮੈਨੂੰ ਇੱਕ ਹੋਰ ਭਰਮ ਪੈ ਗਿਆ ਯਾਰ, ਇੱਥੇ ਮੈਂ ਤੜਕੇ ਦੋ ਤਿੰਨ ਕੁੜੀਆਂ ਦੇਖੀਆਂ ਨੇ ਫਿਰਦੀਆਂ ਆ ਡੇਰੇ 'ਚ ਦੇਖੀਆਂ ਮੈਂ ਤੜਕੇ
ਕਿਹੜਾ? ਇੱਥੇ ਡੇਰੇ 'ਚ ਦੋ ਤਿੰਨ ਕੁੜੀਆਂ ਆ ਸੇਵਾ ਵੀ ਕਰਦੀਆਂ ਨੇ ਸਾਡੀਆਂ ਭੈਣਾਂ।
ਦੋ ਤਿੰਨ ਕੁੜੀਆਂ। ਸੇਵਾ ਵਾਲੀਆਂ ਤਾਂ ਮੇਰੀਆਂ ਮਾਤਾ ਭੈਣਾਂ ਦੀ ਗੱਲ ਨਹੀਂ ਕਰਦਾ ਮੈਂ, ਉਹ ਸੇਵਾ ਨਹੀਂ ਕਰਦੀਆਂ, ਉਹ ਤਾਂ ਉਹੀ ਬਸ ਕਦੇ ਇੱਧਰ ਨੂੰ ਵਗ ਜਾਂਦੀਆਂ ਸੀ, ਕਦੇ ਇੱਧਰ ਨੂੰ ਵਗ ਜਾਂਦੀਆਂ ਸੀ।
ਹੋਰ? ਹਾਂ, ਅੱਛਾ
ਹੁਣ ਤਾਂ ਕੱਪੜਿਆਂ ਦੇ ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਹੈ ਕੀ ਗੱਲ ਹੈ,
ਅੱਛਾ, ਯਾਨੀ ਤੈਨੂੰ ਪਤਾ ਨਹੀਂ ਲੱਗਿਆ, ਪਛਾਣ ਨਹੀਂ ਹੋਈ ਕੌਣ ਨੇ।
ਮੈਨੂੰ ਉਹਨਾਂ ਦੀ ਪਛਾਣ ਨਹੀਂ ਹੋਈ ਹੈਗੀ।
ਹੁਣ ਪਛਾਣ ਕਰਨੀ ਹੈ ਉਹਨਾਂ ਦੀ।
ਉਹਨਾਂ ਦੀ ਪਛਾਣ ਕਰਨੀ ਹੈ। ਹਾਂ,
ਲਿਆ ਸਿੱਟ ਮੇਰੇ ਮੂਹਰੇ।
ਲੈ ਲੈ, ਤੇਰੇ ਮੂਹਰੇ ਸਿੱਟਾ ਜਾਂ ਮੈਨੂੰ
ਓਏ ਇੱਥੇ ਕਹਿਣਾ ਲਿਆ,
ਆ ਖੜੀਆਂ ਨੇ ਕੁੜੇ ਆ, ਕੁੜੇ ਕੁੜੀਓ, ਕੁੜੇ ਬੀਬੀ, ਕੁੜੇ ਭੈਣਾ, ਕੁੜੇ ਭਾਈ।
ਲੈ ਵੀ ਬੁਲਾ ਕੇ ਲੈ ਕੇ ਆ ਉਰੇ।
ਮੈਂ ਕਿਹਾ ਹਾਂ ਵੀਰਾ, ਤੈਂ ਕੀ ਕਹਿਣਾ?
ਕੀ ਕਹਿੰਦੀ ਐ?
ਉਹ ਕਹਿੰਦੀ ਹਾਂ ਵੀਰਾ ਟੈਂਕੀ ਲੈਣਾ ਹੈ।
ਤੈਂ ਕਿਹਾ ਕੁੜੇ ਬੀਬੀ, ਕੁੜੇ ਭੈਣਾ।
ਉਹ ਕਹਿੰਦੀ ਵੀ ਵੀਰਾ ਟੈਂਕੀ ਲੈਣਾ ਹੈ।
ਉਹ ਕਹਿੰਦਾ ਤੈਂ 20 ਰੁਪਈਆਂ ਦਾ ਕੁਲਚਾ ਲੈਣਾ ਹੈ।
ਹੋਰ ਵੀ ਅਗਲੀ ਜੁੱਤੀ ਕੱਢ ਕੇ ਮੇਰੇ ਮੂੰਹ ਤੇ ਮਾਰੇ। ਓਏ ਆਹ ਲੜਕੀਆਂ ਕਿੰਨੇ ਆ ਦੇ, ਮੈਨੂੰ ਨਹੀਂ ਪਤਾ ਇਹਨਾਂ ਦਾ,
ਇਹ ਲੜਕੀਆਂ ਨੇ ਤੇਰੇ ਤੋਂ ਪਛਾਣ ਨਹੀਂ ਹੋਈਆਂ। ਲੈ ਵੀ ਮੈਂ ਪਛਾਣਦਾ, ਉਰੇ ਲਿਆ ਇਹਨਾਂ ਨੂੰ।
ਪਛਾਣ ਲੈ।
ਆ ਜਾਓ। ਏ ਪਿੱਛੇ ਹੋ ਜਾ ਪੁੱਤ ਮਾੜਾ ਜਾ, ਪਿੱਛੇ ਹੋ ਜਾ। ਏ ਓ ਭਾਈ, ਉਰੇ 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 ਉਰੇ।
ਹਾਂ,
ਆਹ ਲੜਕੀ ਦੀ ਸੁੱਚ ਕੱਟੋ, ਆਹ ਲੜਕੀ ਦੀ ਸੁੱਚ ਕੱਟੋ ਪਹਿਲਾਂ।
ਐ ਕੱਟਤੀ ਕੱਟਤੀ ਕੱਟਤੀ।
ਹੈ, ਮੈਨੂੰ ਲੱਗਦਾ ਤਾਰਾਂ ਸਪਾਰਕ ਹੋ ਗਈਆਂ ਇਹਦੀਆਂ।
ਉਰੇ ਉਰੇ ਆਓ ਕੁੜੀਓ, ਇੱਧਰ ਆਓ।
ਉਹ ਲੈ ਗੱਲ ਸੁਣ ਮੇਰੀ, ਆਹ ਜਿਹੜੀ ਲੜਕੀ ਹੈ, ਆਹ ਪਛਾਣ ਲਈ, ਆਹ ਲੜਕੀ ਪਛਾਣ ਲਈ,
ਆਹੋ, ਆ ਪਛਾਣ ਲਈ ਮੈਂ। ਉਹ ਕਿੱਥੋਂ ਪਛਾਣੀ ਐ? ਕਿੱਥੋਂ ਪਛਾਣੀ ਐ?
ਆਹ ਲੜਕੀ ਪਛਾਣ ਲਈ ਮੈਂ ਹੇਠੋਂ ਸਲਵਾਰ ਤੋਂ।
ਉਹ ਪਹਿਲਾ ਸਲਵਾਰ ਤੋਂ।
ਹਾਂ,
ਉਹ ਕੀ ਪਛਾਣ ਕੱਢੀ ਐ?
ਉਹੀ ਇਹਦਾ ਜੈਂਪਰ,
ਉਹੀ ਇਹਦਾ ਜੈਂਪਰ, ਉਹੀ ਇਹਦੀ ਚੁੰਨੀ,
ਉਹੀ ਇਹਦੀ ਚੁੰਨੀ, ਉਹੀ ਇਹਦੀ ਸਲਿਆਰ।
ਉਹੀ ਇਹਦੀ ਸਲਵਾਰ,
ਹਾਂ, ਹੈ ਵੀ ਉਹੀ, ਹੈ ਵੀ ਉਹੀ, ਉਹੀ ਇਹਦਾ ਰੰਗ, ਉਹੀ ਇਹਦਾ ਢੰਗ, ਹੈ ਵੀ ਉਹੀ, ਹੈ ਵੀ ਉਹੀ, ਹੈ ਵੀ ਉਹੀ।
ਹੈ ਵੀ ਉਹੀ। ਆਹੋ, ਉਹੀ ਇਹਦਾ ਰੰਗ, ਆਹੋ, ਅੱਛਾ, ਹੈ ਵੀ ਉਹੀ, ਹੈ ਵੀ ਉਹੀ।
ਮੈਂ ਪਛਾਣ ਲਈ, ਇਹ ਤੇਰੀ ਜਲੰਧਰ ਵਾਲੀ ਭੂਆ ਹੈ।
ਕੌਣ? ਓਏ, ਉਹ ਤੇਰਾ ਬੇੜਾ ਬਹਿ ਜੇ ਉੱਤੇ, ਹਰਾਮ ਜ਼ਿਆਦਾ ਨਾ ਹੋ, ਮੇਰੀ ਭੂਆ ਹੀ ਜੇ।
ਉਹ ਲੈ ਵੀ ਆਹ ਪਛਾਣ ਲਈ ਲੜਕੀ ਮੈਂ, ਆਹ ਲੜਕੀ ਨੂੰ ਲੈ ਕੇ ਹਾਂ ਹੈ,
ਆਹਾ, ਇਹਨੂੰ ਪਛਾਣ ਮੇਰਾ, ਇਹਨੂੰ ਪਛਾਣ ਮੇਰਾ ਬੜਾ।
ਆਹ ਲੜਕੀ ਪਛਾਣ ਲਈ।
ਕਿੱਥੋਂ ਪਛਾਣੀ ਇਹ?
ਲੈ ਵੀ ਇਹ ਵੀ ਪਛਾਣ ਲਈ, ਇਹਦੀ ਬੋਲੀ ਪਛਾਣ ਲਈ।
ਬੋਲੀ ਕੀ?
ਹਾਂ, ਇਹ ਲੜਕੀ ਦੀ ਬੋਲੀ ਪਛਾਣ ਲਈ। ਇਹ ਕੁੜੀ ਇੱਧਰ ਪਿਓਰ ਮਾਲਵੇ ਦੇ ਰਹਿਣ ਵਾਲੀ ਹੈ, ਇਹਦੀ ਬੋਲੀ ਤੋਂ ਪਤਾ ਲੱਗਿਆ।
ਮਾਲਵੇ ਦੀ। ਅੱਛਾ, ਫਿਰ
ਹਾਂ, ਇਹ ਲੜਕੀ ਨੂੰ ਪੁੱਛ ਲੈ ਭਾਵੇਂ ਮੰਨ ਚਾਹੇ ਨਾ ਮੰਨ, ਇਹ ਲੜਕੀ ਮੈਂ ਪਛਾਣ ਲਈ।
ਕੀ ਪਛਾਣ ਲਈ?
ਹਾਂ,
ਉਹ ਕੀ ਪਛਾਣ ਕੱਢੀ ਹੈ, ਦੱਸ ਤਾਂ ਸਹੀ।
ਇਹ ਲੜਕੀ ਮੈਂ ਪਛਾਣ ਲਈ ਬਾਈ ਇਹ।
ਅੱਛਾ,
ਹਾਂ, ਆਹ ਦੇਖ, ਇਹ ਜੰਪ ਖਾਂਦੀ, ਇਹ ਲੜਕੀ ਪਛਾਣ ਪਛਾਣ ਲਈ।
ਪਛਾਣ ਲਈ। ਉਹ ਕੀ ਪਛਾਣ ਕੱਢੀ ਹੈ ਭਾਈ?
ਉਹ ਭਾਈ ਇਹ ਲੜਕੀ ਨਾ ਮੈਂ ਪਛਾਣ ਲਈ, ਇਹ ਕਰਤਾਰ ਰਮਲੇ ਨਾਲ ਜਾਂਦੀ ਰਹੀ ਹੈ।
ਤਾਰ ਸਿੰਘ ਰਮਲਾ, ਉਹ ਜਿਹੜਾ ਗਾਉਣ ਵਾਲਾ।
ਹਾਂ, ਗਾਉਣ ਵਾਲੇ ਨਾਲ ਲੱਗਦੀ ਹੈ।
ਆਹੋ, ਖਾਸਾ ਨਾਮ ਸੀ ਉਹਦਾ।
ਕੁੜੇ ਉਹੀ ਆ ਭਾਈ ਤੂੰ? ਹਾਂ, ਦੇਖ ਲੈ, ਹੈ ਪਛਾਣ ਲਈ।
ਪਛਾਣੀ ਬਈ, ਪਛਾਣੀ ਬਈ।
ਲੈ ਵੀ ਇਹ ਲੜਕੀਆਂ ਨੂੰ ਪੁੱਛ ਵੀ ਇੱਥੇ ਕੀ ਲੈਣ ਆਈਆਂ ਨੇ, ਕੀ ਕਰਦੀਆਂ ਨੇ।
ਇਹ ਕੁੜੀਓ, ਇੱਥੇ ਤੁਸੀਂ ਕਿਉਂ ਆਈ ਹੋ ਭਾਈ?
ਮੈਂ ਕਿਹਾ ਜੀ ਅਸੀਂ ਆ ਬਾਬਾ ਜੀ ਦੀਆਂ ਭਗਤਣੀਆਂ।
ਹਾਂ, ਤੁਸੀਂ ਬਾਬਾ ਜੀ ਦੀਆਂ ਭਗਤਣੀਆਂ ਹੋ?
ਮੈਂ ਕਿਹਾ ਹਾਂਜੀ, ਅਸੀਂ ਆ ਬਾਬਾ ਜੀ ਦੀਆਂ ਭਗਤਣੀਆਂ।
ਹੈਂ?
ਮੈਂ ਕਿਹਾ ਤੂੰ ਸਾਨੂੰ ਪਛਾਣਿਆ ਨਹੀਂ, ਅਸੀਂ ਕੌਣ ਆ, ਤੇਰੇ ਸਾਡੇ ਨਾਲ ਵਾਹ ਨਹੀਂ ਪਿਆ। ਜਦੋਂ ਸਾਡੇ 'ਚ ਰਹੇਗਾ, ਸੁਰੰਗੀ ਵਜਾਏਗਾ, ਤੈਨੂੰ ਫੇਰ ਪਤਾ ਲੱਗੂਗਾ।
ਮੈਂ ਤਾਂ ਹੀ ਕਹਿੰਦਾ ਵੀ ਤੇਰੇ ਵਰਗੀਆਂ ਮੈਂ ਬਹੁਤ ਦੇਖੀਆਂ ਨੇ ਨੱਚਦੀਆਂ।
ਫੇਰ ਤੂੰ ਮੇਰੇ ਵਰਗੀ ਨਹੀਂ ਦੇਖੀ।
ਤੇਰੇ ਵਰਗੀਆਂ ਬਹੁਤ ਦੇਖੀਆਂ।
ਮੈਂ ਕਿਹਾ ਜੀ ਅਸੀਂ ਆ ਬਾਬਾ ਜੀ ਦੀਆਂ ਭਗਤਣੀਆਂ, ਇਹ ਤੂੰ ਕੌਣ ਹੈ?
ਤੇਰੇ ਵਰਗੀਆਂ ਤਾਂ ਕੁਲਚੇ ਵੇਚਦੀਆਂ ਫਿਰਦੀਆਂ ਨੇ ਇੱਥੇ।
ਬੇ ਮੇਰੀ ਗੱਲ ਸੁਣ, ਜਿਹਦੀ ਕਹਿੰਦੇ ਸੁੱਥਣ ਚ ਗਹਿਣਾ, ਫਿਰ ਭੁੱਖਾ ਕਾਹਤੋਂ ਰਹਿਣਾ?
ਹਾਂ ਚੱਲ।
ਮੈਂ ਕਿਹਾ ਤੂੰ ਦੱਸ ਤੂੰ ਕੌਣ ਹੈ? ਕਿਸੇ ਪੜ੍ਹੇ ਲਿਖੇ ਬੰਦੇ ਨੂੰ ਭੇਜ ਮੇਰੇ ਕੋਲੇ ਜਿਹਨੂੰ ਬੋਲਣ ਦਾ ਪਤਾ ਹੋਵੇ।
ਆਹੋ ਆਹੋ, ਭੇਜਦਾ ਖਾਦਾ ਤੇਰੇ ਕੋਲ, ਪੜ੍ਹੇ ਲਿਖੇ ਨੂੰ, ਤੈਨੂੰ ਅਨਪੜ੍ਹ ਨੂੰ ਭੇਜਦਾ ਤੇਰੇ ਕੋਲ।
ਓਏ ਕੌਣ ਹੈ ਭਾਈ ਇਹ?
ਉਹ ਲੈ ਗੱਲ ਸੁਣ ਮੇਰੀ।
ਹਾਂ,
ਉਹ ਤੇ ਪਤਾ ਕੀ ਕਿਹਾ?
ਕੀ ਕਹਿੰਦੀਆਂ?
ਮੈਨੂੰ ਕਹਿੰਦੀ ਤੁਸੀਂ ਕੌਣ ਹੋ? ਮੈਂ ਕਿਹਾ ਭਾਈ ਤੁਸੀਂ ਕੌਣ ਹੋ?
ਹਾਂ।
ਉਹ ਕਹਿੰਦੀ ਅਸੀਂ ਆ ਭਾਈ ਬਾਬਾ ਜੀ ਦੀਆਂ ਭਗਤਣੀਆਂ।
ਇਹ ਤਿੰਨੇ ਭੈਣਾਂ?
ਇਹ ਤਿੰਨੇ ਭੈਣਾਂ ਬਾਬਾ ਜੀ ਦੀਆਂ ਭਗਤਣੀਆਂ ਨੇ ਭਾਈ।
ਬਾਬਾ ਜੀ ਦੀਆਂ ਭਗਤਣੀਆਂ।
ਹਾਂ।
ਇਹਨਾਂ ਨੂੰ ਜਾ ਕੇ ਮੇਰਾ ਸੁਨੇਹਾ ਲਾ ਕੇ ਆ।
ਲਾਇਆ ਕੀ?
ਲਾ ਕੇ ਆ ਸੁਨੇਹਾ।
ਕੀ?
ਜਾ ਕੇ ਕਹਿ ਦੇ ਕਿ ਹੇ ਬਾਬਾ ਜੀ ਦੇ ਯੂੰ ਯੂੰ ਯੂੰ।
ਇਹ ਮੇਰੇ ਤੋਂ ਨਹੀਂ ਤੇਰੇ ਆ ਕੇ ਹੈ ਜਾਣਾ ਯੂੰ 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 ਯੂੰ, ਮੈਂ ਨਹੀਂ ਕਹਿਣਾ।
ਉਹ ਕਹਿ ਕੇ ਤਾਂ ਦੇਖ।
ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ, ਮੈਂ ਕਹਿਣਾ ਹੀ ਨਹੀਂ।
ਕਹਿਣਾ ਨਹੀਂ? ਲੈ ਵੀ ਕਹਿ ਕੇ ਆ ਸੁਨੇਹਾ ਲਾ।
ਕੀ?
ਕਹੇ ਬਾਬਾ ਜੀ ਦੀ ਉਹ ਭਗਤਣੀਓ।
ਹੇ ਬਾਬਾ ਜੀ ਦੀ ਉਹ ਭਗਤਣੀ ਹੋ।
ਇਹਨਾਂ ਨੂੰ ਬੁਲਾ ਕੇ ਸੁਨੇਹਾ ਲਾ।
ਅੱਛਾ।
ਕਹੇ ਬਾਬਾ ਜੀ ਦੀ ਉਹ ਭਗਤਣੀਓ।
ਅੱਛਾ।
ਕਹਿ ਇਹਨਾਂ ਨੂੰ।
ਹੇ ਬਾਬਾ ਜੀ ਦੀ ਉਹ ਭਗਤਣੀਓ।
ਕਹੇ ਤੁਹਾਨੂੰ ਮਲੇਰਕੋਟਲੇ ਵਾਲਾ ਭਗਤੂ ਸੱਦਦਾ ਹੈ।
ਦੱਸ।
ਆਧਾਰ ਕਾਰਡ ਬਣਾਉਣੇ ਨੇ ਇਹਨਾਂ ਦੇ, ਆਧਾਰ ਕਾਰਡ।
ਆਧਾਰ ਕਾਰਡ ਬਣਾਉਣੇ।
ਆ ਵੋਟਾਂ ਆਉਂਦੀਆਂ ਨੇ ਮੂਹਰੇ, ਆਧਾਰ ਕਾਰਡ ਰਹਿੰਦੇ ਨੇ ਇਹਨਾਂ ਦੇ ਬਣਨ ਵਾਲੇ।
ਅੱਛਾ।
ਹਾਂ।
ਇਹ ਬਾਬਾ ਜੀ ਦੀਆਂ ਭਗਤਣੀਆਂ ਨੇ।
ਇੱਥੇ ਕੀ ਕਰਦੀਆਂ ਫਿਰਦੀਆਂ ਨੇ?
ਬਾਬਾ ਜੀ ਦੇ ਆਈਆਂ ਨੇ ਉਰੇ ਮੱਥਾ ਟੇਕਣ।
ਇੱਥੇ?
ਹੋਰ।
ਉਹ ਲੜਕੀਓ।
ਹਾਂ, ਕਰ ਗੱਲ।
ਇਹ ਕੁੜੀਓ, ਤੁਸੀਂ ਕੀ ਲੱਭਦੀਆਂ ਫਿਰਦੀਆਂ?
ਮੈਂ ਕਿਹਾ ਹਾਂਜੀ। ਮੈਂ ਕਿਹਾ ਜੀ ਇੱਥੇ ਰੱਬ ਨੂੰ ਪਾਉਣ ਆਈ ਹਾਂ।
ਕੀ ਲੱਭਦੀਆਂ ਫਿਰਦੀਆਂ?
ਮੈਂ ਕਿਹਾ ਅਸੀਂ ਰੱਬ ਨੂੰ ਲੱਭਦੀਆਂ ਜੀ, ਰੱਬ ਨੂੰ ਪਾਉਣ ਆਈ ਹਾਂ।
ਰੱਬ ਨੂੰ?
ਮੈਂ ਕਿਹਾ ਹਾਂਜੀ।
ਇੱਥੇ ਡੇਰੇ 'ਚ ਤਾਂ ਮੱਥਾ ਟੇਕਣ ਆਈ ਹੋ?
ਮੈਂ ਕਿਹਾ ਹਾਂਜੀ।
ਵੀ ਬਾਬਿਆਂ ਦੇ ਕੋਲ ਵੀ ਰੱਬ ਬਿਰਾਜਮਾਨ ਹੁੰਦਾ।
ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ, ਮੈਂ ਵੀ ਆਪਣੇ ਮਨ ਦੀ ਮੁਰਾਦ ਲੈ ਕੇ ਆਈ ਹਾਂ।
ਅੱਛਾ, ਤਾਂ ਆਈਓ ਡੇਰੇ 'ਚ ਮੱਥਾ ਟੇਕਣ?
ਹਾਂਜੀ ਹਾਂਜੀ।
ਰੱਬ ਲੱਭਦੀਆਂ ਫਿਰਦੀਆਂ। ਉਰੇ ਆ।
ਹਾਂ।
ਐ ਨਹੀਂ ਰੱਬ ਮਿਲਦਾ।
ਕੀ ਹੋ ਗਿਆ?
ਜਿਵੇਂ ਇਹ ਰੱਬ ਲੱਭਦੀਆਂ ਫਿਰਦੀਆਂ ਨੇ।
ਇਹ ਕੀ ਕਹਿੰਦੇ ਨੇ, ਅਸੀਂ ਰੱਬ ਲੱਭਦੀਆਂ ਫਿਰਦੀਆਂ?
ਕਹਿੰਦੀ ਅਸੀਂ ਇੱਥੇ ਰੱਬ ਲੱਭਦੀਆਂ ਫਿਰਦੀਆਂ।
ਅੱਛਾ, ਰੱਬ ਲੱਭਦੀਆਂ ਫਿਰਦੀਆਂ ਕਹਿੰਦੀ।
ਐ ਨਹੀਂ ਰੱਬ ਮਿਲਦਾ, ਇਹਨੂੰ ਦੱਸ ਦੇ ਕੁੜੇ, ਐ ਨਹੀਂ ਰੱਬ ਮਿਲਦਾ।
ਵੀ ਹੋਰ ਕਿੱਦਾਂ ਮਿਲਦਾ?
ਐ ਨਹੀਂ ਰੱਬ ਮਿਲਦਾ, ਇਹੋ ਜਿਹੇ ਕੱਪੜੇ ਪਾ ਕੇ,
ਇਹੋ ਜਿਹੇ ਕੱਪੜੇ ਪਾ ਕੇ,
ਇਹੋ ਜਿਹਾ ਫੈਸ਼ਨ ਕਰਕੇ,
ਇਹੋ ਜਿਹਾ ਫੈਸ਼ਨ ਕਰਕੇ,
ਇਹੋ ਜਿਹਾ ਮੇਕਅਪ ਕਰਕੇ,
ਇਹੋ ਜਿਹਾ ਮੇਕਅਪ ਕਰਕੇ।
ਐ ਨਹੀਂ ਰੱਬ ਲੱਭਦਾ।
ਉਹ ਫਿਰ ਕਿਉਂ ਨਹੀਂ ਲੱਭਦਾ, ਹੋਰ ਕੀ ਲੱਭੂ?
ਹੈ?
ਉਹ ਫਿਰ ਜੇ ਰੱਬ ਨਹੀਂ ਲੱਭਦਾ ਤਾਂ ਹੋਰ ਕੀ ਲੱਭੂ?
ਐ ਤਾਂ ਕੋਈ ਹੜਤਾਲ ਵਾਲਾ truck driver ਹੀ ਲੱਭੂ।
ਉਹ ਤੇਰਾ ਬੇੜਾ ਬਹਿ ਪਿਆ ਹੈ ਇਹਦਾ। ਗੱਲ ਤਾਂ ਸਹੀ ਹੈ, ਕੋਈ ਡਰਾਈਵਰ ਹੀ ਲੱਭੂਗਾ। ਉਰੇ ਆ, ਉਰੇ ਆ, ਉਰੇ ਆ, ਉਰੇ ਆ। ਚਲੋ।
ਇਹ ਭਾਈ ਸਾਹਿਬ, ਇਹ ਰੱਬ ਲੱਭਦੀਆਂ ਫਿਰਦੀਆਂ ਨੇ।
ਹਾਂ, ਰੱਬ ਲੱਭਦੀਆਂ ਫਿਰਦੀਆਂ।
ਔਰ ਰੱਬ ਤਾਂ ਨੀਵੇਂ ਹੋ ਕੇ ਮਿਲਦਾ ਹੈ, ਨਹੀਂ ਮਿਲਦਾ ਰੱਬ।
ਇਹ ਗੱਲ ਤੇਰੀ ਸਹੀ ਹੈ।
ਨੀਵੇਂ ਹੋਣ ਤੇ ਗੌਰਾ ਹੋਏ, ਸੱਚ ਹੈ।
ਨੀਵੇਂ ਸੋ ਸਹੀ ਹੈ ਨਾ ਗੱਲ?
ਹਾਂ, ਰੱਬ ਨੀਵੇਂ ਹੋ ਕੇ ਮਿਲਦਾ ਹੈ।
ਗੁਰਬਾਣੀ ਦੇ ਵਿੱਚ ਜੋ ਵੀ ਕੁਝ ਲਿਖਿਆ ਹੈ, ਇੱਕ ਇੱਕ ਗੱਲ ਸੱਚ ਹੈ।
ਬਿਲਕੁਲ ਸੱਚ। ਸੱਚ ਬਿਲਕੁਲ।
ਸਮਝ ਗਿਆ?
ਬਿਲਕੁਲ ਸੱਚ ਹੈ।
ਫਲ
ਫਲ ਨੀਵੇਂ ਰੁੱਖਾਂ ਨੂੰ ਲੱਗਦੇ, ਸਿੰਬਲਾ ਗੁਮਾਨ ਨਾ ਕਰੀ।
ਨਹੀਂ ਲੱਗਦਾ।
ਇਹ ਵੀ।